ਨਫ਼ਰਤ ਦੀ ਅੱਗ ਭੜਕਦੀ ਭੜਕਦੀ ਵੀਹਵੀਂ ਸਦੀ ਦੇ ਵਿੱਚ ਆ ਪਹੁੰਚਦੀ ਹੈ। ਉੱਨੀ ਸੌ ਚੁਰਾਸੀ ਦਾ ਵਰ੍ਹਾ ਦਸਤਕ ਦਿੰਦਾ ਹੈ ਤੇ ਇਧਰੋਂ ਅਨੰਦਪੁਰ ਸਾਹਿਬ ਦਾ ਮਤਾ ਪੇਸ਼ ਕੀਤਾ ਜਾਂਦਾ, ਜਿਹਦੇ ਵਿੱਚ ਕੁਝ ਧਾਰਮਿਕ ਮੰਗਾਂ ਰੱਖੀਆਂ ਜਾਂਦੀਆਂ, ਕੁਝ ਸਮਾਜਿਕ ਮੰਗਾਂ ਰੱਖੀਆਂ ਜਾਂਦੀਆਂ, ਕੁਝ ਕਿਸਾਨੀ ਨਾਲ ਮੰਗਾਂ ਰੱਖੀਆਂ ਜਾਂਦੀਆਂ। ਔਰ ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀ, ਉਹ ਕਦੇ ਅਨੰਦਪੁਰ ਸਾਹਿਬ ਦਾ ਮਤਾ ਪੜ੍ਹ ਕੇ ਦੇਖਣਾ, ਜਿਹਦੇ ਵਿੱਚ ਮੰਗਾਂ ਕੀ ਨੇ ਬਈ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰਤੱਖ ਰੂਪ ਜਾਣਦੇ ਨੇ, ਪ੍ਰਤੱਖ ਰੂਪ ਮੰਨਦੇ ਨੇ, ਗਿਆਰ੍ਹਵਾਂ ਗੁਰੂ ਮੰਨਦੇ ਨੇ। ਅਗਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਇਹਨੂੰ ਅੱਗ ਲੱਗਦੀ ਹੈ, ਤਾਂ ਅੱਗਾਂ ਲਾਉਣ ਵਾਲੇ ਤੇ ਬੇਅਦਬੀ ਕਰਨ ਵਾਲੇ ਤੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਲੰਘਦੇ ਹੋਏ ਪਾਣੀਆਂ ਦੀ ਦਰਿਆਈ ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਹੈ। ਪੰਜਾਬ ਦੇ ਦਰਿਆਵਾਂ ਉੱਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ ਹੈ। ਪੜ੍ਹੇ ਲਿਖੇ ਮੁੰਡੇ ਕੁੜੀਆਂ ਵਾਸਤੇ ਨੌਕਰੀਆਂ ਦਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ। ਜਿਹੜੇ ਬੱਚੇ ਨਾਲ ਜਾਂ ਬੱਚੀ ਨੇ ਗ੍ਰੈਜੂਏਸ਼ਨ ਕੀਤੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਉਸ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਜਿੰਨਾ ਚਿਰ ਸਰਕਾਰ ਤੋਂ ਨੌਕਰੀ ਦਾ ਪ੍ਰਬੰਧ ਨਹੀਂ ਹੁੰਦਾ ਤਦ ਤੱਕ ਉਸ ਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਲੰਮੀ ਅਠਾਰਾਂ ਮਤਿਆਂ ਦੀ, ਅਠਾਰਾਂ ਮੰਗਾਂ ਦੀ ਲਿਸਟ ਹੈ ਤੇ ਸਰਕਾਰ ਆਂਦੀ ਹੈ, ਸੰਤ ਜੀ ਤੁਹਾਡੀਆਂ ਸਾਰੀਆਂ ਧਾਰਮਿਕ ਮੰਗਾਂ ਮੰਨੀਆਂ ਜਾ ਸਕਦੀਆਂ, ਇਹ ਜਿਹੜੇ ਕਿਸਾਨੀ ਦੇ ਮੁੱਦੇ ਨੇ, ਇਹ ਜਿਹੜੇ ਸਮਾਜਿਕ ਮੁੱਦੇ ਨੇ ਜਾਂ ਬੇਰੁਜ਼ਗਾਰੀ ਦੀਆਂ ਗੱਲਾਂ ਕਰਦੇ ਹੋ ਤੁਸੀਂ, ਇਹਨਾਂ ਨੂੰ ਮੰਗਾਂ ਨੂੰ ਤੁਸੀਂ ਪਾਸੇ ਰੱਖ ਦਿਓ, ਤੁਸੀਂ ਇੱਕ ਧਾਰਮਿਕ ਆਗੂ ਹੋ, ਅਸੀਂ ਤੁਹਾਡੀਆਂ ਧਾਰਮਿਕ ਮੰਗਾਂ ਮੰਨ ਸਕਦੇ ਹਾਂ। ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਵੀ ਜੇ ਮੰਗਾਂ ਮੰਨਣੀਆਂ ਤੇ ਸਾਰੀਆਂ ਮੰਗਾਂ ਨੂੰ ਮਨਵਾ ਕੇ ਹਟਾਂਗੇ, ਨਹੀਂ ਤੇ ਫਿਰ ਇੱਕ ਵੀ ਨਹੀਂ। ਤੇ ਸਰਕਾਰ ਜਿਹੜੀ ਇੰਡੀਆ ਦੀ ਫੌਜ ਸਿਰਫ ਤੇ ਸਿਰਫ ਚੀਨ ਤੋਂ ਮਾਰ ਖਾ ਕੇ ਹਟੀ ਹੈ ਉੱਨੀ ਸੌ ਬਾਹਠ ਦੇ ਵਿੱਚ, ਉਸ ਤੋਂ ਬਿਨਾਂ ਕਿਸੇ ਵੀ ਫੌਜ ਤੋਂ ਇੰਡੀਆ ਦੀ ਫੌਜ ਨੇ ਮਾਰ ਨਹੀਂ ਖਾਧੀ ਤੇ ਉਸ ਨੂੰ ਆਪਣੇ ਬਾਜੂਬਲ ਦਾ ਹੰਕਾਰ ਬੜਾ ਹੈ। ਪ੍ਰਣਬ ਮੁਖਰਜੀ ਨੇ ਇੰਦਰਾ ਗਾਂਧੀ ਨੂੰ ਕਿਹਾ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ, ਇਹ ਜਿਹੜਾ ਆਪਾਂ ਕਾਰਾ ਕਰਨ ਲੱਗੇ ਹਾਂ ਇਸ ਦਾ ਬੜਾ ਭਿਆਨਕ ਸਿੱਟਾ ਨਿਕਲ ਸਕਦਾ ਹੈ, ਇਸ ਨੂੰ ਰੋਕ ਲੈਣਾ ਚਾਹੀਦਾ ਹੈ। ਤੇ ਅੱਗੋਂ ਬੀਬੀ ਇੰਦਰਾ ਨੇ ਜਵਾਬ ਦਿੱਤਾ, ਪ੍ਰਣਬ ਮੈਨੂੰ ਪਤਾ ਇਹਦਾ ਸਿੱਟਾ ਕੀ ਨਿਕਲਣਾ ਹੈ, ਪਰ ਸਾਨੂੰ ਦਿਖਾ ਦੇਣਾ ਚਾਹੀਦਾ ਕਿ ਭਾਰਤੀ ਫੌਜ ਦੇ ਬਾਹਾਂ ਦੇ ਵਿੱਚ ਬਲ ਕਿੰਨਾ ਹੈ। ਤੇ ਉਸ ਵੇਲੇ ਜ਼ਿੰਮੇਵਾਰੀ ਲਾਈ ਜਾਂਦੀ ਹੈ ਵਕਤ ਦੇ ਜਨਰਲ ਕੁਲਦੀਪ ਸਿੰਘ ਬਰਾੜ ਦੀ ਵੀ ਇਹ ਜਿਹੜਾ bhindrawale ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਰੀ ਬੈਠਾ, ਉੱਥੇ ਬੈਠਾ ਹੈ, ਇਹਨੂੰ ਵੀ ਕੱਢ ਕੇ ਬਾਹਰ ਲਿਆਉਣਾ ਹੈ। ਉਹ ਕਹਿੰਦਾ ਉਹਦੇ ਕੋਲੇ ਮੈਂ ਸੀ I D ਭੇਜ ਕੇ ਵੇਖਦਾ ਵੀ ਦੇਸੀ ਜਿਹੇ ਹਥਿਆਰ ਨੇ, ਪੰਜ ਸੌ ਬੰਦੇ ਉਹਦੇ ਮਗਰ ਨੇ, ਇਹ ਤਾਂ ਮੇਰਾ ਚੁਟਕੀਆਂ ਦਾ ਕੰਮ ਹੈ ਵੀ ਹੁਣੇ ਉੱਥੇ ਮੈਂ ਗਿਆ ਤੇ ਹੁਣੇ ਉਹਨੂੰ ਫੜ ਲਿਆਇਆ। ਤੇ ਉਧਰੋਂ ਫਿਰ ਸਿੰਘਾਂ ਦਾ ਕੀ ਜਵਾਬ ਆਉਂਦਾ, ਜਿਵੇਂ ਉੱਤਰ ਪ੍ਰਸ਼ਨ ਹੈ ਲਹਿਰੀਆ ਛੰਦ ਦੇ ਵਿੱਚ ਰੋਡਿਆਂ ਵਾਲਾ ਜੱਥਾ ਇਹ ਇਉਂ ਬਿਆਨ ਕਰਦਾ ਬਈ।
ਮਿਲੀ ਰਿਪੋਰਟ ਬਰਾੜ ਨੂੰ, ਹੋਈ ਹਵਾ ਖਰਾਬ। ਸਿੰਘਾਂ ਫੇਰ ਬਰਾੜ ਨੂੰ ਦਿੱਤੇ ਇਹ ਜਵਾਬ।
ਹਾਂ ਬਈ ਮੈਨੂੰ ਖੂਫੀਆ ਵਿਭਾਗ ਮੇਰਾ ਦੱਸਦਾ, ਕਿੰਜ ਦੱਸਾਂ ਤੁਹਾਨੂੰ ਢਿੱਡ ਮੇਰਾ ਹੱਸਦਾ, ਦੇਣੀ ਟੱਕਰ ਰਿਹਾ ਨਾ ਕੰਮ ਵੱਸਦਾ, ਸਾਰੇ ਜੱਗ ਵਿੱਚ ਸਿੱਖਾਂ ਦੀ ਉਡਾ ਦੂੰ ਖਿੱਲੀ ਮੈਂ, ਪੇਸ਼ ਭਿੰਡਰਾਂ ਵਾਲੇ ਨੂੰ ਜਾ ਕੇ ਕਰੂੰ ਦਿੱਲੀ ਮੈਂ।
ਉਹ ਕਰ ਦੇਣਾ ਸਾਰੇ ਤੰਤਰ ਨੂੰ ਫੇਲ ਹੈ, ਤੇਰੇ ਜੜਾਂ ਵਿੱਚ ਦੇਣਾ ਐਸਾ ਤੇਲ ਹੈ, ਜਦ ਹੋਵਣਾ ਸਚਾਈ ਨਾਲ ਮੇਲ ਹੈ, ਤੈਨੂੰ ਭੱਜਣ ਦਾ ਰਾਹ ਨਹੀਂ ਥਿਆਉਣਾ ਵੈਰੀਆ, ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ।
ਓਏ ਆਪੇ ਬਣਦਾ ਜੋ ਮਰਦ ਦਲੇਰ ਹੈ, ਉਹਨੂੰ ਟੱਕਰੇ ਆ ਅੱਜ ਸਵਾ ਸ਼ੇਰ ਹੈ, ਕਰ ਦੇਣਾ ਕੁਝ ਘੰਟਿਆਂ 'ਚ ਢੇਰ ਹੈ, ਕੱਢੂ ਲੈ ਲੜੀਆਂ ਉਹਦੀ ਅੱਖ ਕਰੂੰ ਸਿੱਲੀ ਮੈਂ, ਪੇਸ਼ ਭਿੰਡਰਾਂ ਵਾਲੇ ਨੂੰ ਕੱਲ ਕਰੂੰ ਦਿੱਲੀ ਮੈਂ।
ਉਹ ਪਾਲੀ ਦਿਲ ਵਿੱਚ ਵੱਡਾ ਵਹਿਮ ਤੂੰ, ਅੱਖੀ ਵੇਖ ਕੇ ਮੈਂ ਝੱਟ ਹੀ ਸਹਿਮ ਤੂੰ, ਗੱਲ ਭੁੱਲ ਗਿਆ ਸੱਚੀ ਬੜੀ ਅਹਿਮ ਤੂੰ, ਸੱਚ ਸਮੇਂ ਦੇ ਹਸੀਸ਼ੇ ਨੇ ਦਿਖਾਉਣਾ ਵੈਰੀਆ, ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ।
ਓਏ ਉਹਦੇ ਕੋਲੇ ਦੇਸੀ ਜਿਹੇ ਹਥਿਆਰ ਨੇ, ਬਹੁਤੀ ਦੂਰ ਤੀਕ ਕਰ ਦੇ ਨਾ ਮਾਰਨੇ, ਖੁੱਲ ਦਿੱਤੀ ਮੈਨੂੰ ਫੁੱਲ ਸਰਕਾਰ ਨੇ, ਨਹੀਂ ਕਰਨੀ ਭੋਰਾ ਵੀ ਕਾਰਵਾਈ ਢਿੱਲੀ ਮੈਂ, ਪੇਸ਼ ਭਿੰਡਰਾਂ ਵਾਲੇ ਨੂੰ ਕਰ ਦਿਉ ਦਿੱਲੀ ਮੈਂ।
ਉਹ ਜੰਗ ਲੜੀ ਜਾਂਦੀ ਹੌਸਲੇ ਦੇ ਨਾਲ ਹੈ, ਇੱਕ ਵਾਰ ਤਾਂ ਤੂਫਾਨ ਦੇਣਾ ਠਾਲ ਹੈ, ਬਾਜਾ ਵਾਲੜੇ ਦੇ ਸਿੰਘ ਦਾ ਖਿਆਲ ਹੈ, ਆਕੀ ਅੱਗੇ ਕਦੇ ਸਿਰ ਨਹੀਂ ਝੁਕਾਉਣਾ ਵੈਰੀਆ, ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ।
ਉਹ ਬੰਦੇ ਪੰਜ ਸੌ ਆ ਮਸਾਂ ਨਾਲੇ ਉਸ ਦੇ, ਐਵੇਂ ਆਏ ਨੇ ਮਰਨ ਵਿੱਚ ਜੋਸ਼ ਦੇ, ਉਹ ਵੀ ਹੋਣੇ ਹੁਣ ਖੁਦ ਤਾਂ ਹੀ ਕੋਸਦੇ, ਕਰੂ ਪਰ ਕਰ ਮਾਨੂੰ ਰੱਤ ਨਾਲ ਗਿੱਲੀ ਮੈਂ, ਪੇਸ਼ ਭਿੰਡਰਾਂ ਵਾਲੇ ਨੂੰ ਕਰ ਦਿਉ ਦਿੱਲੀ ਮੈਂ।
ਉਹ ਸਾਰੇ ਆਏ ਹਾਂ ਕਫਨ ਸਿਰ ਬੰਨ ਕੇ, ਲਾੜੀ ਮੌਤ ਨੂੰ ਵਿਆਹੁਣਾ ਮਨੋਂ ਮੰਨ ਕੇ, ਪਰ ਮਾਰਾਂਗੇ ਗਰੂਰ ਤੇਰਾ ਭੰਨ ਕੇ। ਸਾਨੂੰ ਮਾਰ ਮਾਰ ਆਉਂਦਾ ਏ ਜਿਉਣਾ ਵੈਰੀਆ, ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ।
ਬਈ ਕਾਬੂ ਕਰ ਲੈਣਾ ਵੱਡੇ ਜਰਨੈਲ ਨੂੰ, ਹੱਥ ਬੰਨ ਕੇ ਸਬੇਗ ਸਿਉਂਦੇ ਗੈਲ ਨੂੰ, ਵੇਖ ਲੈਣ ਕਿਵੇਂ ਪਾਉਂਦਾ ਮੋਰ ਪਹਿਲ ਨੂੰ, ਹੱਥ ਖੜੇ ਕਰਵਾ ਕੇ ਫੜੂ ਭਿੱਜੀ ਬਿੱਲੀ ਮੈਂ, ਪੇਸ਼ bhindrawale ਨੂੰ ਕਰ ਦਿਉ ਦਿੱਲੀ ਮੈਂ।
ਉਹ ਡੱਕੇ ਜਾਂਦੇ ਕਾਦੇ ਪਿੰਜਰੇ ਚ ਬਾਜ ਨਾ, ਸਾਨੂੰ ਸਕਿਆ ਦਵਾ ਕੋਈ ਤਾਜ ਨਾ, ਆਏ ਚੜ ਕੇ ਦਾ ਰੱਖਦੇ ਲਿਹਾਜ਼ ਨਾ, ਅਸੀਂ ਜਾਣਦੇ ਆਂ ਸਬਕ ਸਿਖਾਉਣਾ ਵੈਰੀਆ, ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ, ਨਾ ਕਿਸੇ ਦੇ ਹੱਥ ਆਉਣਾ ਵੈਰੀਆ।
ਜਿੰਦਾ ਸ਼ੇਰ
ਉਸ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ bhindrawale ਤੇ ਉਹਨਾਂ ਦੇ ਸਾਥੀਆਂ ਨੂੰ ਫੜਨ ਵਾਸਤੇ ਚੁਟਕੀ ਦਾ ਕੰਮ ਸਮਝਦਾ ਹੈ ਜਨਰਲ ਕੁਲਦੀਪ ਸਿੰਘ ਬਰਾੜ। ਕਿਹੜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ bhindrawale? ਜਿਨ੍ਹਾਂ ਦੇ ਨਾਲ ਕਹਿੰਦੇ ਨੇ ਇੱਕ ਵਾਰੀ ਜੇਠ ਮਲਾਨੀ ਦੀ ਵਾਰਤਾਲਾਪ ਹੁੰਦੀ ਹੈ। ਜੇਠ ਮਲਾਨੀ ਇੰਡੀਆ ਦਾ ਮਸ਼ਹੂਰ ਵਕੀਲ ਮੰਨਿਆ ਜਾਂਦਾ ਹੈ ਤੇ ਕਹਿੰਦੇ ਇੱਕ ਵਾਰੀ ਉੱਥੇ ਜਾਂਦਾ ਹੈ, ਕਹਿੰਦਾ ਸੰਤ ਜੀ ਤੁਸੀਂ ਸੰਤ ਹੋ? ਉਹ ਕਹਿੰਦਾ ਭਾਈ ਦੂਜੇ ਲੋਕਾਂ ਨੂੰ ਪੁੱਛੋ, ਮੈਂ ਤੇ ਸੰਤ ਨਹੀਂ ਆਪਦੇ ਆਪ ਨੂੰ ਮੰਨਦਾ। ਕਹਿੰਦੇ ਦੁਨੀਆ ਕਹਿੰਦੀ ਆ, ਕਹਿੰਦੇ ਦੁਨੀਆ ਕਹਿੰਦੀ ਪਰ ਦੁਨੀਆ ਤੋਂ ਪੁੱਛਣਾ ਚਾਹੀਦਾ। ਕਹਿੰਦਾ ਜੀ ਜੇ ਤੁਸੀਂ ਸੰਤ ਹੋ ਤੇ ਫਿਰ ਸੰਤਾਂ ਦਾ ਕੰਮ ਤੇ ਹੁੰਦਾ ਨਾਮ ਜਪਣਾ ਤੇ ਜਪਾਉਣਾ, ਮਾਲਾ ਫੇਰਨੀ, ਤੇ ਇਹ ਤੁਸੀਂ ਹਥਿਆਰ ਰੱਖੇ ਆ, ਇਹ ਕਾਹਦੇ ਵਾਸਤੇ? ਕਹਿੰਦਾ ਜੀ ਹਥਿਆਰ ਰੱਖਣਾ ਸਾਡੇ ਗੁਰੂ ਦਾ ਹੁਕਮ ਹੈ, ਹਥਿਆਰਾਂ ਦੇ ਨਾਲ ਸ਼ਾਂਤੀ ਰਹਿੰਦੀ ਹੈ। ਉਹ ਕਹਿੰਦਾ ਜੀ ਹਥਿਆਰਾਂ ਨਾਲ ਸ਼ਾਂਤੀ ਰਹਿੰਦੀ ਹੈ? ਹਥਿਆਰਾਂ ਨਾਲ ਤਾਂ ਅਸ਼ਾਂਤੀ ਫੈਲਦੀ ਹੈ, ਹਥਿਆਰਾਂ ਤੋਂ ਬਿਨਾਂ ਸ਼ਾਂਤੀ ਹੁੰਦੀ ਹੈ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਬੋਲਦੇ ਆ ਵੀ ਜੇਠ ਮਲਾਨੀ, ਜੇ ਤੂੰ ਇਹ ਗੱਲ ਮੰਨਦਾ ਵੀ ਹਥਿਆਰਾਂ ਤੋਂ ਬਿਨਾਂ ਸ਼ਾਂਤੀ ਫੈਲਦੀ ਹੈ ਤੇ ਹਥਿਆਰਾਂ ਦੇ ਸੰਗ ਅਸ਼ਾਂਤੀ ਫੈਲਦੀ ਹੈ, ਫਿਰ ਜਿੰਨੇ ਤੁਹਾਡੇ ਇੰਡੀਆ ਦੇ ਬਾਰਡਰ ਨੇ, ਚਾਹੇ ਚੀਨ ਦੇ ਨਾਲ ਲੱਗਦਾ ਹੈ, ਚਾਹੇ ਪਾਕਿਸਤਾਨ ਨਾਲ ਲੱਗਦਾ, ਚਾਹੇ ਹੋਰ ਕਿਸੇ ਮੁਲਕ ਦੇ ਨਾਲ ਲੱਗਦਾ ਹੈ, ਸਾਰਿਆਂ ਦੇ ਉੱਤੇ ਜਿੰਨੇ ਤੁਸੀਂ ਤੋਪਾਂ, ਬੰਬ, ਟੈਂਕ ਬੀੜ ਕੇ ਰੱਖੇ ਆ, ਜਿੰਨੇ ਤੁਸੀਂ ਫੌਜੀ ਦਸਤੇ ਉੱਥੇ ਲਾਏ ਆ, ਸਾਰਿਆਂ ਨੂੰ ਪਿਛਾਂਹ ਖਿੱਚ ਲਓ ਚੰਗੀ ਤਰ੍ਹਾਂ, ਸ਼ਾਂਤੀ ਫੈਲ ਜਾਣੀ ਚਾਹੀਦੀ ਹੈ। ਜੇਠ ਮਲਾਨੀ ਨੂੰ ਕੋਈ ਜਵਾਬ ਨਹੀਂ ਆਇਆ। ਜੂਨ ਦਾ ਮਹੀਨਾ ਦਸਤਕ ਦਿੰਦਾ ਹੈ ਤੇ ਜਨਰਲ ਕੁਲਦੀਪ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਭਾਰਤੀ ਫੌਜ ਛੇ ਲੱਖ ਨਫਰੀ ਪੰਜਾਬ ਦੇ ਵੱਲ ਨੂੰ ਭੇਜੀ ਜਾਂਦੀ ਹੈ, ਜਿਹਦੇ ਵਿੱਚੋਂ ਬਹੁਤੀ ਜ਼ਿਆਦਾ ਨੌਕਰ ਅੰਮ੍ਰਿਤਸਰ ਦੇ ਵਿੱਚ ਉਤਾਰੀ ਜਾਂਦੇ ਆ ਔਰ ਚੌਦਾਂ ਫੌਜੀ ਭੇਜੇ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਸੰਤ ਗਿਆਨੀ ਖਾਲਸਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਕੋਲੇ ਵੀ ਤੁਸੀਂ ਜਾ ਕੇ ਜਾਇਜ਼ਾ ਲੈ ਕੇ ਆਓ, ਉਹਨਾਂ ਕੋਲੇ ਕਿਹੜੀਆਂ ਗੰਨਾਂ ਨੇ, ਕਿਹੋ ਜਿਹੇ ਉਹਨਾਂ ਕੋਲੇ ਬਰੂਦ ਨੇ, ਕਿੰਨੇ ਕੁ ਉੱਥੇ ਮਾਰਸ਼ਲ ਸਿਪਾਹੀ ਹੈ, ਕਿਹੋ ਜਿਹੀ ਉਹਨਾਂ ਦੀ ਸੋਚ ਹੈ। ਔਰ ਜਿਹੜੇ ਵੀ ਚੌਦਾਂ ਕੁ ਸਿਪਾਹੀ ਜਾਂਦੇ ਨੇ, ਉਹ ਜਾ ਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਗੱਲਾਂ ਸੁਣ ਕੇ ਉਹਨਾਂ ਦੇ ਹੋ ਕੇ ਰਹਿ ਜਾਂਦੇ ਨੇ। ਇੱਕ ਤੇ ਦੋ ਜੂਨ ਨੂੰ ਜਾਇਜ਼ਾ ਲੈਂਦਿਆਂ ਹੋਇਆਂ ਕੁਲਦੀਪ ਬਰਾੜ ਕਹਿੰਦਾ ਵੀ ਇਹਨਾਂ ਨੇ ਆਏਂ ਨਹੀਂ ਕੰਮ ਸੂਤ ਆਉਣਾ, ਕੇਰਾਂ ਹੱਲਾ ਬੋਲ ਦੇਣਾ ਚਾਹੀਦਾ, ਤੇ ਅੱਧੀ ਰਾਤ ਨੂੰ ਹੱਲਾ ਬੋਲ ਦਿੱਤਾ ਜਾਂਦਾ, ਜਿਹੜਾ ਉੱਥੇ ਘਾਣ ਹੁੰਦਾ। ਇੱਕ ਤੇ ਦੋ ਜੂਨ ਦਾ ਵਾਰਤਾਲਾਪ ਜਿਸ ਤਰ੍ਹਾਂ ਦੀ ਉੱਥੇ ਗੱਲ ਵਾਪਰਦੀ ਹੈ, ਰੋਡਿਆਂ ਵਾਲਾ kavishri jatha ਇਉਂ ਬਿਆਨ ਦਾ ਬਈ।
ਹਾਕਮ ਕਾਫੀ ਦੇਰ ਤੋਂ ਰਿਹਾ ਸੀ ਮੌਕਾ ਟੋਲ, ਜੂਨ ਚੁਰਾਸੀ ਵਿੱਚ ਸੀ ਦਿੱਤਾ ਹੱਲਾ ਬੋਲ।
ਉਹ ਸੁਣ ਲੈ ਸੰਗਤੇ ਸਾਥੋਂ ਦਾਸਤਾਂ ਜੂਨ ਚੁਰਾਸੀ ਦੀ, ਸੁਣ ਲੈ ਸੰਗਤੇ ਸਾਥੋਂ
ਸਾਥੋਂ ਦਾਸਤਾਂ ਜੂਨ ਚੁਰਾਸੀ ਦੀ, ਵਿਥਿਆ ਖੋਲ ਕੇ ਸੋਨੂੰ ਦੱਸਣ ਲੱਗੇ ਸਾਰੀ।
ਸੈਂਟਰ ਸੋਚੇ ਸਬਕ ਸਿਖਾਉਣਾ ਐਸਾ ਸਿੱਖਾਂ ਨੂੰ, ਸੈਂਟਰ ਸੋਚੇ ਸਬਕ ਸਿਖਾਉਣਾ ਐਸਾ ਸਿੱਖਾਂ ਨੂੰ, ਸਦੀਆਂ ਤੀਕ ਨਾ ਭੁੱਲਣ ਦੇਣੀ ਚੋਟ ਕਰਾਰੀ।
ਉਹ ਪੰਜਵੇਂ ਗੁਰਾਂ ਦਾ ਪੂਰਬ ਸ਼ਹੀਦੀ ਆਉਂਦਾ ਏ, ਪੰਜਵੇਂ ਗੁਰਾਂ ਦਾ ਪੂਰਬ ਸ਼ਹੀਦੀ ਆਉਂਦਾ ਨੇੜੇ ਸੀ, ਸੀ ਦਰਬਾਰ ਸਾਹਿਬ ਵਿੱਚ ਜੁੜੀ ਸੰਗਤ ਭਾਰੀ।
ਉਹ ਕਹਿ ਕੇ ਖਾਲਸਤਾਨੀ ਭੰਡਿਆ bhindrawale ਨੂੰ, ਧਾਵਾ ਬੋਲ ਤਾਂ ਫੌਜ ਨੇ ਕਰਕੇ ਫੁੱਲ ਤਿਆਰੀ।
ਉਹ ਕਹਿ ਕੇ ਖਾਲਸਤਾਨੀ ਭੰਡਿਆ bhindrawale ਨੂੰ, ਉਹ ਧਾਵਾ ਬੋਲ ਤਾਂ ਫੌਜ ਨੇ ਕਰਕੇ ਪੂਰੀ ਤਿਆਰੀ।
ਉਹ ਛੇ ਲੱਖ ਨਫਰੀ ਫੌਜ ਦੀ ਭੇਜੀ ਵਿੱਚ ਪੰਜਾਬ ਦੇ, ਇੱਕ ਲੱਖ ਤੇਤੀ ਹਜ਼ਾਰ ਸੀ ਅੰਮ੍ਰਿਤਸਰ ਚ ਉਤਾਰੀ।
ਉਹ ਪਹਿਲੀ ਜੂਨ ਨੂੰ ਅੰਦਰੋਂ ਆਈ ਰਿਪੋਰਟ ਸੀ I D ਦੀ, ਉਹ ਕੱਚੀਆਂ ਰਫਲਾਂ ਹੋਣਗੇ ਪੰਜ ਸੌ ਅੰਮ੍ਰਿਤ ਧਾਰੀ।
ਉਹ ਦੇਤਾ ਹੁਕਮ ਹਾਕਮ ਨੇ ਹਰਮੰਦਰ ਤੇ ਹਮਲੇ ਦਾ, ਹਮਲੇ ਦਾ ਦੇਤਾ ਹੁਕਮ ਹਾਕਮ ਨੇ ਹਰਮੰਦਰ ਤੇ ਹਮਲੇ ਦਾ, ਕੀ ਨਤੀਜਾ ਨਿਕਲੂ ਨਹੀਂ ਉਹ ਗੱਲ ਵਿਚਾਰੀ।
ਉਹ ਫੌਜੀ ਛਾਂਟ ਕੇ ਚੌਦਾਂ ਭੇਜੇ ਸੀ ਭਰਮਾਉਣ ਲਈ, ਦੂਸਰੀ ਜੂਨ ਨੂੰ ਦੇ ਕੇ ਲਾਲਚ ਭਰੀ ਪਟਾਰੀ।
ਬਈ ਲੈ ਲੋ ਇੱਕ ਅਰਬ ਅਮਰੀਕੀ ਡਾਲਰ ਖਾਤੇ 'ਚ, ਲੈ ਲੋ ਇੱਕ ਅਮਰੀਕੀ ਡਾਲਰ ਖਾਤੇ 'ਚ, ਚੁੱਪ ਚਪੀਤੇ ਜਾਵੋ ਯੂਰਪ ਮਾਰ ਉਡਾਰੀ।
ਉਹ ਜਾਂ ਫਿਰ ਸੈਂਸਰ ਲਾ ਕੇ ਸੀਐਮ ਤੁਹਾਨੂੰ ਬਣਾ ਦਿਆਂਗੇ, ਜਿਹੜੀ ਚੰਗੀ ਲੱਗਦੀ ਮੰਨ ਲਓ ਸ਼ਰਤ ਹਮਾਰੀ।
ਉਹ ਸੁਣ ਪਰਵਚਨ ਸੰਤਾਂ ਦੇ, ਉਹ ਵੀ ਨਾਲ ਰਲ ਗਏ ਸੀ, ਵਾਪਸ ਗਏ ਨਾ ਮੁੜ ਕੇ, ਵਰਤੀ ਕਲਾ ਨਿਆਰੀ।
ਉਹ ਸਾਢੇ ਦਸ ਵਜੇ ਜਦ ਰਾਤ ਦੇ ਹੱਲਾ ਬੋਲ ਦਿੱਤਾ, ਆਰਮੀ ਅੰਦਰ ਵੜ ਕੇ ਕਰਨ ਲੱਗੀ ਗੋਲਾਬਾਰੀ।
ਉਹ ਸੋਚ ਕੇ ਘੰਟਿਆਂ ਵਿੱਚ ਹੀ ਕਾਬੂ ਕਰਕੇ ਸੰਤਾਂ ਨੂੰ, ਸੰਤਾਂ ਨੂੰ, ਸੋਚੇ ਘੰਟਿਆਂ ਵਿੱਚ ਹੀ ਕਾਬੂ ਕਰਕੇ ਸੰਤਾਂ ਨੂੰ, ਦਿੱਲੀ ਪੇਸ਼ ਕਰਾਂਗੇ ਕਰਕੇ ਝੱਟ ਗ੍ਰਿਫਤਾਰੀ।
ਉਹ ਦਿੱਤਾ ਜਵਾਬ ਮੋੜਵਾਂ ਢੇਰ ਵਿਛਾ ਤੇ ਲਾਸ਼ਾਂ ਦੇ, ਪੁੱਠੀ ਪੈ ਗਈ ਬਰਾੜ ਨੂੰ ਕੀਤੀ ਹੋਈ ਹੁਸ਼ਿਆਰੀ।
ਉਹ ਮੋਰਚਾ ਬੰਦੀ ਸਵੇਗ ਸਿਆਉਣੇ ਕੀਤੀ ਸਿੰਘਾਂ ਦੀ, ਮੋਰਚਾ ਬੰਦੀ ਸਵੇਗ ਸਿਆਉਣੇ ਕੀਤੀ ਸਿੰਘਾਂ ਦੀ, ਫੌਜ ਚੋਂ ਕੱਢਿਆ ਸੀ ਜਿਹਨੂੰ ਕਹਿ ਕੇ ਕਰੀ ਗਦਾਰੀ।
ਉਹ ਬੰਗਲਾਦੇਸ਼ ਦੇ ਵਿੱਚ ਹਥਿਆਰ ਸਟਾਏ ਵੈਰੀ ਦੇ, ਜਿਸ ਦੇ ਅੱਗੇ ਪਾਕਿਸਤਾਨ ਦੀ ਫੌਜ ਸੀ ਹਾਰੀ।
ਉਹ ਹਾਹਾਕਾਰ ਮਚੀ ਸੀ, ਆ ਕੀ ਪਾਵੀ ਬੀਤ ਗਈ, ਪੈ ਗਈ ਹੱਥਾਂ ਪੈਰਾਂ ਚੜਦੀ ਜਾਵੇ ਠਾਰੀ।
ਉਹ ਏਅਰ ਫੋਰਸ ਨੂੰ ਵੀ ਅਗਲੇ ਦਿਨ ਪਿਆ ਸੱਦਣਾ ਸੀ, ਗਿਆਰਾਂ ਸੌ ਸੀ ਕਮਾਂਡੋ ਉਤਰੇ ਵਾਰੋ ਵਾਰੀ।
ਉਹ ਟੈਂਕੀ ਪਾਣੀ ਦੀ ਤੇ ਬੁੰਗਿਆਂ ਵਿੱਚ ਵੀ ਮੋਰਚੇ ਸੀ, ਬੈਠਾ ਸੀ ਪਹਿਲਾਂ ਹੀ ਚਿੱਤ ਵਿੱਚ ਸਭ ਚਿਤਾਰੀ।
ਉਹ ਢੇਰੀ ਕਰੇ ਕਮਾਂਡੋ ਨੌ ਸੌ ਬਾਰਾਂ ਮਿੰਟਾਂ 'ਚ, ਸ਼ਵੇਗ ਸਿਉਂਦੇ ਨਾਲ ਸਿਆਣਪ ਬਾਜੀ ਮਾਰੀ।
ਉਹ ਢੇਰੀ ਕਰੇ ਕਮਾਂਡੋ ਨੌ ਸੌ ਬਾਰਾਂ ਮਿੰਟਾਂ 'ਚ, ਸਵੇਗ ਸਿਆਉਣੇ ਨਾਲ ਸਿਆਣਪ ਬਾਜੀ ਮਾਰੀ।
ਸ਼ਵੇਗ